ਇਹ ਬਾਜ਼ਾਰ 'ਚ ਆਪਾਂ ਇੱਕ ਡੱਬੀ ਲੈਣ ਜਾਂਦੇ ਹਾਂ ਤਾਂ ਇਹ ਆਪਾਂ ਨੂੰ ਸੱਠ ਰੁਪਏ ਦੀ ਦਿੰਦੇ ਨੇ ਇੱਕ ਡੱਬੀ। ਆਪਣੇ ਕੋਲੋਂ ਇਹ ਦੋ ਸੌ ਰੁਪਏ ਦਾ ਪੈਕਟ ਲੈ ਜਾਓ। ਇਹਦੇ ਵਿੱਚ ਪੰਜ ਡੱਬੀਆਂ ਨੇ, ਚਾਲੀ ਰੁਪਏ ਦੀ ਇੱਕ ਡੱਬੀ ਪੈ ਗਈ। ਦਸ ਮੀਟਰ ਚੈਲੰਜਿੰਗ ਨਿਕਲੇਗੀ। ਇਹ ਸਿਰਫ ਪਏਗਾ ਪੈਂਤੀ ਰੁਪਏ, ਸਿਰਫ ਪੈਂਤੀ ਰੁਪਏ ਦਾ ਪਏਗਾ।
ਪੈਂਤੀ ਰੁਪਏ ਦਾ ਜੀ।
ਇਹ ਕੈਂਚੀ ਦੀ ਮੋਨੂ, ਇਹ ਕੈਂਚੀ ਦੀ ਬਹੁਤ ਜ਼ਿਆਦਾ ਡਿਮਾਂਡ ਹੈ।
ਅੱਛਾ ਜੀ।
ਇਹਨੂੰ ਚਾਈਨੀਜ਼ ਕੈਂਚੀ ਕਹਿੰਦੇ ਆ ਅੱਜ ਕੱਲ੍ਹ।
ਠੀਕ ਹੈ ਜੀ।
ਇਹ ਆਪਣੇ ਕੋਲੇ ਬੈਲੈਂਸ ਦੀ ਹੈ ਔਰ ਮਾਰਕੀਟ ਪ੍ਰਾਈਸ ਇਹਦਾ ਸਾਢੇ ਤਿੰਨ ਸੌ ਚੱਲਦਾ।
ਮੈਨੂੰ ਬਈ ਉਹ ਲਵਾਣੀ ਲਵਾਣੀ ਤੇ ਨਹੀਂ ਪੈਂਦੀ ਬਾਅਦ ਚ ਕੋਈ, ਇਹ ਵੀ ਐਵੇਂ ਕ- ਕੰਮ।
ਇਹ ਲੋਕਾਂ ਨੂੰ ਬੜਾ ਵਹਿਮ ਪਾਇਆ ਹੋਇਆ ਵੀ ਇਹ ਲੱਗਦੀ ਹੈ ਕਿ ਨਹੀਂ ਲੱਗਦੀ ਹੈ। ਜੀ ਚੱਲਦੀ ਆ ਆਪਣੇ ਕੋਲੇ ਇਹ ਕੁੱਲ।
ਸਾਰੇ ਭੈਣ ਭਾਈਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ monu fashion hub ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ Tailor Material ਦੇ ਸਮਾਨਾਂ ਉੱਤੇ ਭਾਰੀ ਆਫਰ ਆ। ਬਹੁਤ ਹੀ ਘੱਟ ਰੇਟਾਂ ਦੇ ਵਿੱਚ ਆਪਾਂ ਤੁਹਾਨੂੰ ਸਮਾਨ ਪ੍ਰੋਵਾਈਡ ਕਰਾਂਗੇ ਤੇ ਰੇਟ ਦੀ ਗੱਲ ਕਰੀਏ, ਰੇਟ ਵੀ ਆਪਣੇ ਬਹੁਤ ਘੱਟ ਹੋਣਗੇ। ਹਾਂਜੀ, ਕੀ ਚੀਜ਼ ਲੈ ਕੇ ਆਏ ਜੀ ਆਪਾਂ ਪਹਿਲਾਂ?
ਆਪਣੇ ਕੋਲੇ Tailor Material ਦਾ ਸਾਰਾ ਸਮਾਨ ਹੁੰਦਾ, ਜਿਵੇਂ ਸਵਾ ਇੰਚੀ ਲਾਸਟਿਕ, ਇੱਕ ਇੰਚੀ ਲਾਸਟਿਕ, ਅੱਧਾ ਇੰਚੀ ਲਾਸਟਿਕ, ਜੋ ਜਿਹਦੀ ਜਿੱਦਾਂ ਰਿਕੁਆਇਰਮੈਂਟ ਹੈਗੀ ਆ ਉੱਦਾਂ ਆਪਾਂ ਨੂੰ ਦੱਸ ਸਕਦਾ।
ਅੱਛਾ ਜੀ। ਅੱਛਾ ਜੀ।
ਔਰ ਜਿੱਦਾਂ ਹੁਣ ਇਹ ਟਿਚ ਬਟਨ ਹੈ, ਇਹ ਬਾਜ਼ਾਰ 'ਚ ਆਪਾਂ ਇੱਕ ਡੱਬੀ ਲੈਣ ਜਾਂਦੇ ਹਾਂ ਤਾਂ ਇਹ ਆਪਾਂ ਨੂੰ ਸੱਠ ਰੁਪਏ ਦੀ ਦਿੰਦੇ ਨੇ ਇੱਕ ਡੱਬੀ। ਆਪਣੇ ਕੋਲੋਂ ਇਹ ਦੋ ਸੌ ਰੁਪਏ ਦਾ ਪੈਕਟ ਲੈ ਜਾਓ। ਇਹਦੇ ਵਿੱਚ ਪੰਜ ਡੱਬੀਆਂ ਨੇ, ਚਾਲੀ ਰੁਪਏ ਦੀ ਇੱਕ ਡੱਬੀ ਪੈ ਗਈ ਇਹ।
ਅੱਛਾ ਜੀ, ਦੋ ਸੌ ਰੁਪਏ ਦਾ ਪੂਰਾ।
ਇਹ wholesale ਦੋ ਸੌ ਰੁਪਏ ਦਾ ਪੈਕਟ ਹੈ ਇਹ।
ਅੱਛਾ ਜੀ।
ਇਹ ਚੈਲੰਜਿੰਗ ਰੇਟ ਹੈ, ਤੁਸੀਂ ਕਿਤੇ ਵੀ ਚੱਲ ਜਾਓ ਸੱਠ ਰੁਪਏ ਦੀ ਇੱਕ ਡੱਬੀ ਦਿੰਦੇ ਆ ਇਹ।
ਠੀਕ ਹੈ ਜੀ।
ਉਸ ਤੋਂ ਬਾਅਦ ਰੋਲ ਦੀ ਗੱਲ ਕਰਦੇ ਹਾਂ ਆਪਾਂ। ਇਹ ਦੋ ਇੰਚੀ ਰੋਲ ਹੈ, ਇਹਦੇ ਵਿੱਚ ਪੂਰੀ ਦਸ ਮੀਟਰ ਨਿਕਲੇਗੀ।
ਅੱਛਾ ਜੀ। ਠੀਕ ਹੈ।
ਹੁਣ ਕੋਈ ਕਹਿੰਦਾ ਹੁੰਦਾ ਸਤਾਈ ਦਾ ਜੀ, ਕੋਈ ਕਹਿੰਦਾ ਹੁੰਦਾ ਤੀਹ ਦਾ, ਉਹਨਾਂ ਨੂੰ ਕਹੋ ਸਾਨੂੰ ਚੈਲੰਜ ਕਰਕੇ ਦੱਸ ਦਿਓ ਵੀ ਇਹਦੇ ਵਿੱਚ ਕਿੰਨੇ ਮੀਟਰ ਮਾਲ ਹੈ।
ਠੀਕ ਹੈ ਜੀ।
ਇਹਦੇ ਵਿੱਚ ਦਸ ਮੀਟਰ ਚੈਲੰਜਿੰਗ ਨਿਕਲੇਗੀ। ਇਹ ਸਿਰਫ ਪਏਗਾ ਪੈਂਤੀ ਰੁਪਏ ਦਾ wholesale ਦੇ ਵਿੱਚ, ਸਿਰਫ ਪੈਂਤੀ ਰੁਪਏ ਦਾ ਪਏਗਾ, ਪਰ ਇਹਦੇ ਦਸ ਪੀਸ ਆਣਗੇ, ਪੂਰਾ ਬੰਡਲ ਹੁੰਦਾ ਆ।
ਪੈਂਤੀ ਰੁਪਏ ਦਾ ਜੀ। ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ, ਸਮਝ ਗਏ।
ਹਜੇ ਮਾਲ ਆਪਾਂ ਖੋਲਿਆ ਨਹੀਂ, ਮਾਲ ਹਜੇ ਪੈਕਿੰਗ ਪਈ ਹੈ।
ਅੱਛਾ ਜੀ, ਹਾਂਜੀ।
ਮੈਂ ਦਿਖਾ ਦਿੰਦਾ ਕਿਸ ਤਰ੍ਹਾਂ ਦਾ ਹੁੰਦਾ ਇਹ। ਇਸ ਤਰ੍ਹਾਂ ਪੈਕਿੰਗ ਆ ਜਾਂਦੀ ਹੈ ਜੀ
ਲਓ ਜੀ, ਮਤਲਬ wholesale ਰੇਟਾਂ ਦੇ ਵਾਸਤੇ ਤੁਹਾਨੂੰ ਪੈਕਿੰਗ ਮੰਗਵਾਉਣੀ ਪਊਗੀ ਜੀ।
Wholesale ਰੇਟ ਵਾਸਤੇ।
ਇਹ ਰੇਟ ਦੀ ਚੈਲੰਜ ਹੈ ਤੇ ਤੁਹਾਨੂੰ ਇੰਨਾ ਘੱਟ ਰੇਟਾਂ ਵਿੱਚ ਪ੍ਰੋਵਾਈਡ ਕਰਦੇ ਪਏ।
ਹਾਂਜੀ,
ਠੀਕ, ਗੱਲ ਕਰੀਏ ਦੂਜੀ ਆਫਰ ਦੀ ਜੀ, ਦੂਜੀ ਆਫਰ ਦੇ ਵਿੱਚ ਕੀ ਹੈ?
ਦੂਜੀ ਆਫਰ ਦੇ ਵਿੱਚ ਆਪਣੇ ਕੋਲੇ ਵਾਈ ਕੇ ਕੇ ਦੀ ਜਿੱਪ ਹੈ ਫਿਊਚਰ ਦੀ।
ਅੱਛਾ ਜੀ।
ਇਹ ਬਾਜ਼ਾਰ ਦੇ ਵਿੱਚ ਹੁਣ ਪੰਜ ਛੇ ਰੁਪਏ ਦੀ, ਦਸ ਰੁਪਏ ਦੀ ਇੱਕ ਜਿੱਪ ਵਿਕਦੀ ਹੈ।
ਠੀਕ ਹੈ ਜੀ।
ਇੱਕ ਸੌ ਪਚਵੰਜਾ ਰੁਪਏ ਦਾ ਪੈਕਟ ਆਪਣੇ ਕੋਲੇ, ਇੱਕ ਸੌ ਪਚਵੰਜਾ ਰੁਪਏ ਦਾ।
ਅੱਛਾ ਜੀ।
ਇਹਦੇ ਵਿੱਚ ਪੰਜ ਦਰਜਨ ਜਿੱਪ ਹੈ। ਇੱਕ ਸੌ ਪਚਵੰਜਾ ਰੁਪਏ ਦਾ ਪੈਕਟ ਹੈ।
ਠੀਕ ਹੈ।
ਇਹਦੇ ਵਿੱਚ ਕਲਰ ਮਿਲ ਜਾਣਗੇ, ਵਾਈਟ ਮਿਲ ਜੂਗਾ, ਬਲੈਕ, ਲਾਈਟ ਮਿਕਸ ਮਿਲ ਜੂਗਾ, ਡਾਰਕ ਮਿਕਸ ਮਿਲ ਜੂਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਣੇ ਕੋਲ ਆ ਗਏ ਲਾਸਟਿਕ ਦੇ ਰੋਲ। ਲਾਸਟਿਕ ਦੇ ਰੋਲ ਆਪਣੇ ਕੋਲੇ ਦੋ ਸੌ ਵਾਲਾ ਵੀ ਹੈਗਾ, ਇੱਕ ਸੌ ਅੱਸੀ ਵਾਲਾ ਵੀ ਹੈਗਾ, ਢਾਈ ਸੌ ਵਾਲਾ ਵੀ ਹੈਗਾ।
ਠੀਕ ਹੈ ਜੀ।
ਔਰ ਦੇਸੀ ਨਹੀਂ ਮੇਰੇ ਕੋਲੇ ਮਿਲਣਾ, ਮੇਰੇ ਕੋਲੇ ਕੰਪਨੀ 'ਚ ਹੀ ਮਿਲੂਗਾ। ਰੋਲ ਆਪਣੇ ਕੋਲੇ ਮਿਲਣਗੇ ਜ਼ਿਆਦਾਤਰ ਮੈਕਸਿਮਾ ਦੇ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਈ ਅੱਜ ਕੱਲ੍ਹ ਇਹ ਕੈਂਚੀ।
ਵੀ ਜਿਨ੍ਹਾਂ ਨੇ ਆਪਣਾ ਕੋਈ।
ਇਹ ਕੈਂਚੀ ਦੀ ਮੋਨੂ, ਇਹ ਕੈਂਚੀ ਦੀ ਬਹੁਤ ਜ਼ਿਆਦਾ ਡਿਮਾਂਡ ਹੈ।
ਅੱਛਾ ਜੀ।
ਇਹਨੂੰ ਚਾਈਨੀਜ਼ ਕੈਂਚੀ ਕਹਿੰਦੇ ਆ ਅੱਜ ਕੱਲ੍ਹ।
ਠੀਕ ਹੈ।
ਇਹ ਆਪਣੇ ਕੋਲੇ ਬੈਲੈਂਸ ਦੀ ਹੈ ਔਰ ਮਾਰਕੀਟ ਪ੍ਰਾਈਸ ਇਹਦਾ ਸਾਢੇ ਤਿੰਨ ਸੌ ਚੱਲਦਾ।
ਮੈਨੂੰ ਬਈ ਉਹ ਲਵਾਣੀ ਲਾਉਣੀ ਤੇ ਨਹੀਂ ਪੈਂਦੀ ਬਾਅਦ ਚ ਕੋਈ, ਇਹ ਵੀ ਐਵੇਂ ਕੰਮ?
ਇਹ ਲੋਕਾਂ ਨੂੰ ਬੜਾ ਵਹਿਮ ਪਾਇਆ ਹੋਇਆ ਵੀ ਇਹ ਲੱਗਦੀ ਹੈ ਕਿ ਨਹੀਂ ਲੱਗਦੀ ਹੈ।
ਅੱਛਾ ਜੀ।
ਇਹ ਲੱਗ ਜਾਂਦੀ ਹੈ, ਇਹ ਕੈਂਚੀ ਇਹ ਲੱਗ ਜਾਂਦੀ ਹੈ, ਕੋਈ ਇਦਾਂ ਦੀ ਦਿੱਕਤ ਨਹੀਂ ਆਉਂਦੀ ਵੀ ਇਹ ਕੈਂਚੀ ਨਾਲ ਆਪਾਂ ਕੁਝ ਕੱਟ ਲਿਆ ਵੀ ਮੁੜ ਕੇ ਵੇਸਟਿੰਗ ਹੈ ਆਪਣੀ, ਸਿੱਟ ਦਾਂਗੇ।
ਹੂੰ। ਅੱਛਾ ਜੀ।
ਲੱਗ ਜਾਂਦੀ ਹੁੰਦੀ ਹੈ ਕੈਂਚੀ ਇਹ।
ਠੀਕ ਹੈ ਜੀ।
ਇਹ ਬਾਜ਼ਾਰ ਦੇ ਵਿੱਚ ਤਿੰਨ ਸੌ, ਸਾਢੇ ਤਿੰਨ ਸੌ ਆਮ ਜੀ ਚੱਲਦੀ ਆ, ਆਪਣੇ ਕੋਲੇ ਇਹ ਕੁੱਲ ਢਾਈ ਸੌ ਰੁਪਏ ਦੀ ਕੈਂਚੀ ਹੈ।
ਲਓ ਜੀ, ਢਾਈ ਸੌ ਰੁਪਏ ਦੀ ਕੈਂਚੀ ਹੈ ਜੀ। ਰੇਟ ਦੀ ਬਾਈ ਨੇ ਕਦੇ ਵੀ ਚੈਲੰਜ ਹੈ ਆਪਣਾ, ਜੇ ਕੋਈ ਤੁਹਾਨੂੰ ਘੱਟ ਰੇਟਾਂ ਵਿੱਚ ਪ੍ਰੋਵਾਈਡ ਕਰਦੇ। ਇਹ ਆਪਾਂ wholesale ਰੇਟਾਂ ਤੇ ਵੀ ਦੇਵਾਂਗੇ, ਠੀਕ ਹੈ ਜੀ। ਕੋਈ ਕਿਰਪਾ ਕਰਕੇ ਇੱਕ ਦੋ ਵਾਲਾ ਫੋਨ ਨਾ ਕਰਿਓ। ਤੇ ਜਿਨ੍ਹਾਂ ਨੇ ਆਪਣਾ ਕੋਈ ਕੰਮ ਸ਼ੁਰੂ ਕਰਨਾ ਵੀ, ਆਪਾਂ ਕੰਮ ਵੀ ਸ਼ੁਰੂ ਕਰਾ ਦਾਂਗੇ ਵੀ।
ਕੰਮ ਵੀ ਸ਼ੁਰੂ ਕਰਵਾ ਦਾਂਗੇ ਆਪਾਂ। ਜੇ ਜੇ ਆਪਾਂ ਨੇ ਚਾਰ ਪੀਸ ਲੈਣੇ ਨੇ, ਪੰਜ ਪੀਸ ਲੈਣੇ ਨੇ ਕਿਸੇ ਚੀਜ਼ ਦੇ, ਕੈਂਚੀ ਦੇ, ਰੋਲ ਦੇ, ਆਪਾਂ ਉਹ ਵੀ ਦੇ ਦਾਂਗੇ।
ਕਿੰਨੇ ਰੁਪਏ ਤੋਂ ਜੀ? ਠੀਕ ਹੈ ਜੀ।
ਠੀਕ ਹੈ।
ਜੀ।
ਜਿਹੜੇ ਰੋਲ ਨੇ ਉਹ ਇੱਕ ਪੀਸ ਪਿੱਛੇ ਕਿਰਪਾ ਕਰਕੇ ਨਾ ਮੈਨੂੰ ਕਿਹੋ, ਨਾ ਕੰਟੈਕਟ ਕਰਿਓ ਇੱਕ ਪੀਸ ਪਿੱਛੇ।
ਠੀਕ, ਮੈਂ ਡਿਲੀਵਰੀ ਕਰ ਦੂੰਗੇ ਜੀ ਪੂਰੀ ਪੂਰੀ?
ਡਿਲੀਵਰੀ ਕਰ ਦਾਂਗੇ ਆਪਾਂ ਤੁਹਾਨੂੰ, ਘਰੇ ਬੈਠੇ ਮਾਲ ਆਊਗਾ।
ਠੀਕ ਹੈ।
ਤੁਸੀਂ ਕੋਡ ਨੰਬਰ ਲਓ, ਕਾਲ ਕਰਿਓ, ਨੰਬਰ ਦਵਾਂਗੇ ਅਸੀਂ ਲਾਸਟ ਤੇ, ਕਾਲ ਕਰਿਓ।
ਹਾਂਜੀ।
ਉਸ ਤੋਂ ਬਾਅਦ ਸਾਨੂੰ ਵੀਡੀਓ ਕਾਲ ਕਰੋ, ਸਿੰਪਲ ਕਾਲ ਕਰੋ, ਮਾਲ ਲਿਖਾ ਦਿਓ, ਤੁਹਾਡੇ ਕੋਲੇ ਘਰ ਡਿਲੀਵਰੀ ਹੋ ਜਾਏਗੀ ਮਾਲ ਦੀ।
ਹਾਂਜੀ। ਲਓ ਜੀ, ਠੀਕ ਹੈ।
ਹੁਣ ਆਪਾਂ ਅਗਲੀ ਗੱਲ ਕਰਦੇ ਹਾਂ ਮੋਨੂ ਸ਼ਕਤੀ ਦੀ ਹੁੱਕ।
ਓਕੇ।
ਇਹ ਪੈਂਟਾਂ ਵਾਸਤੇ ਯੂਜ਼ ਹੁੰਦੀ ਹੈ।
ਓਕੇ ਜੀ।
ਇਹ ਇੱਕ ਸੌ ਚਾਲੀ ਵਾਲਾ ਸੈੱਟ ਹੈ।
ਦਿਖਾਉਂਗੇ ਜੀ ਖੋਲ ਕੇ? ਲਓ ਜੀ। ਲਓ ਜੀ।
ਇਹ ਇੱਕ ਸੌ ਚਾਲੀ ਵਾਲਾ ਸੈੱਟ ਹੈ।
ਠੀਕ ਹੈ ਜੀ।
ਜੇ ਹੁਣ ਕੋਈ ਦਸ ਪੀ ਡੱਬੀਆਂ ਇਹ ਇਕੱਠੀਆਂ ਲਊਗਾ ਤਾਂ ਉਹਨੂੰ ਪਚੱਤਰ ਰੁਪਏ ਦੀ ਡੱਬੀ ਪੈਣੀ ਹੈ।
ਹਾਂਜੀ।
ਜੇ ਇੱਕ ਡੱਬੀ ਲੈਣੀ ਹੈ ਤਾਂ ਇਹ ਸੌ ਰੁਪਏ ਦੀ ਹੈ।
ਅੱਛਾ ਜੀ, ਇੱਕ ਡੱਬੀ ਲਓਗੇ ਜੀ ਸੌ ਰੁਪਏ ਦੀ ਡੱਬੀ ਹੈ। ਜੇ ਆਪਾਂ ਲਵਾਂਗੇ ਮਿਨੀਮਮ ਦਸ,
ਦਸ ਡੱਬੀਆਂ ਲਓਗੇ ਤਾਂ ਕੁੱਲ ਪਚੱਤਰ ਰੁਪਏ ਦੀ ਡੱਬੀ ਪੈਣੀ ਹੈ।
ਕੁੱਲ ਪਚੱਤਰ ਰੁਪਏ ਜੀ।
ਇਹ
ਠੀਕ ਹੈ ਜੀ। ਜਿੰਨਾ ਮਤਲਬ ਆਪਦਾ ਕੰਮ ਸ਼ੁਰੂ ਕਰਨਾ ਵੀ ਚਾਰ ਪੰਜ ਹਜ਼ਾਰ ਰੁਪਏ ਤੋਂ ਆਪਦਾ ਕੰਮ ਸ਼ੁਰੂ ਕਰਨਾ।
ਆਪਦਾ ਕੰਮ ਸ਼ੁਰੂ ਕਰ ਸਕਦੇ ਨੇ, ਆਪਾਂ ਕਰਵਾ ਦਾਂਗੇ।
ਠੀਕ ਹੈ ਜੀ। ਬਾਕੀ ਇਹ Tailor Material ਦਾ ਸਮਾਨ ਖਰੀਦਣ ਲਈ ਜੀ।
ਆਪਣੇ ਕੋਲੇ Tailor Material ਦੀ ਹਰ ਇੱਕ ਆਈਟਮ ਦੇ ਵਿੱਚ ਆਪਾਂ ਡੀਲ ਕਰਦੇ ਹਾਂ ਔਰ ਜੈਨੂਅਨ ਰੇਟ ਨੇ ਆਪਣੇ, ਕੋਈ ਇਦਾਂ ਨਹੀਂ ਵੀ ਫਲਾਣੇ ਦਾ ਇਦਾਂ, ਫਲਾਣੇ ਦਾ ਇਦਾਂ, ਆਪਣੇ ਜੈਨੂਅਨ ਰੇਟ ਨੇ, ਆਪਾਂ ਉਹਦੀ ਗੱਲ ਕਰ ਸਕਦੇ ਹਾਂ।
ਠੀਕ ਹੈ ਜੀ। ਤੇ ਇਹਨਾਂ ਨੂੰ ਮੰਗਾਉਣ ਦੇ ਲਈ ਸਕਰੀਨ ਉੱਤੇ ਬਾਈ ਦੇ ਤੁਸੀਂ ਨੰਬਰ ਦੇਖ ਰਹੇ ਹੋ, ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ। WhatsApp ਦੇ ਉੱਤੇ ਤੁਸੀਂ ਵੀਡੀਓ ਕਾਲ ਦਾ ਦਿਖਾ ਦੋਗੇ ਸਾਰਾ ਸਮਾਨ?
ਹਾਂਜੀ ਹਾਂਜੀ।
ਵੀਡੀਓ ਕਾਲ ਦੇ ਰਾਹੀਂ ਵੀ ਦਿਖਾ ਦੇਣਗੇ। ਬਾਕੀ ਜਿਹੜਾ ਤੁਹਾਨੂੰ ਸਮਾਨ ਪਸੰਦ ਆਏ, ਸਕਰੀਨਸ਼ਾਟ ਮਾਰ ਕੇ ਬਾਈ ਦੇ ਨੰਬਰ ਉੱਤੇ ਭੇਜ ਦਿਓ। ਆਲ ਇੰਡੀਆ, ਆਲ ਪੰਜਾਬ ਸਾਡੀ ਡਿਲੀਵਰੀ ਹੈ ਜੀ।
ਬਾਕੀ ਮੋਨੂ ਆਪਣੇ ਕੋਲੇ ਐਮ ਸੀ ਐਲ ਦੀ ਪੱਟੀ ਵੀ ਹੁੰਦੀ ਹੈ, ਸ਼ਰਟ ਪੱਟੀ।
ਅੱਛਾ ਜੀ।
ਇਹ ਬ੍ਰਾਂਡ ਦੇ ਤੌਰ ਤੇ ਆਉਂਦੀ ਆ ਐਮ ਸੀ ਐਲ ਦੀ।
ਠੀਕ ਹੈ ਜੀ।
ਹੁਣ ਇਹਦੇ ਵਿੱਚ ਜਿਹੜੀ ਸਵਾ ਇੰਚੀ ਹੈ ਉਹ ਕੁੱਲ ਆਪਣੇ ਕੋਲੇ, ਹੁਣ ਇਹਦਾ ਰੇਟ ਦੇਖੋ, ਇਹਦਾ ਐਮ ਆਰ ਪੀ ਹੁੰਦਾ
ਹੂੰ।
ਠੀਕ ਹੈ ਜੀ।
ਛਿਆਨਵੇਂ ਇਹਦਾ ਐਮ ਆਰ ਪੀ ਹੈ। ਇਹ ਨਵੇਂ ਰੇਟਾਂ 'ਚ ਹੈ, ਪੁਰਾਣੇ ਰੇਟਾਂ 'ਚ ਨਹੀਂ।
ਠੀਕ ਹੈ ਜੀ। ਮੈਨੂੰ
ਨਵੇਂ ਰੇਟਾਂ 'ਚ ਮੈਂ ਸੱਤਰ ਰੁਪਏ ਦੀ ਦੇ ਦੂੰਗਾ ਇਹ।
ਸੱਤਰ ਰੁਪਏ ਜੀ।
ਇਹ ਇਹਦੀ ਆ ਗਈ ਇੱਕ ਇੰਚੀ, ਇਹਦੇ ਵਿੱਚ ਚਾਲੀ ਮੀਟਰ ਘੱਟੋ ਘੱਟ ਹੁੰਦੀ ਹੈ, ਤੀਹ ਤੋਂ ਚਾਲੀ ਮੀਟਰ ਘੱਟੋ ਘੱਟ ਹੋਊਗੀ।
ਇੱਕ ਇੰਚੀ। ਠੀਕ ਹੈ ਜੀ।
ਔਰ ਪਹਿਲਾਂ ਇਹਦਾ ਡੇਢ ਸੌ ਐਮ ਆਰ ਪੀ ਹੁੰਦਾ ਸੀ, ਹੁਣ ਇਹਦੇ ਤੇ ਇੱਕ ਸੌ ਸਤਾਸੀ ਆ ਗਿਆ, ਇੱਕ ਸੌ ਸਤਾਸੀ ਆ ਗਿਆ
ਠੀਕ ਹੈ ਜੀ। ਮੈਂ ਨਵੇਂ ਪੀਸਾਂ ਤੇ।
ਨਵੇਂ ਤੇ।
ਠੀਕ ਹੈ ਜੀ।
ਇਹ ਆਪਾਂ ਜੇ ਦਸ ਪੀਸ ਕਿਸੇ ਨੇ ਲੈਣੇ ਨੇ ਤਾਂ ਇਹ ਆਪਾਂ ਦਵਾਂਗੇ ਇੱਕ ਸੌ ਤੀਹ ਰੁਪਏ ਦੇ ਹਿਸਾਬ ਨਾਲ, ਰਿਟੇਲ ਇੱਕ ਸੌ ਪੰਜਾਹ ਹੁੰਦੀ ਹੈ ਇਹ।
ਠੀਕ ਹੈ ਜੀ, ਠੀਕ ਹੈ। ਡਿਟੇਲ ਬਹੁਤ ਡੇਢ ਸੌ ਰੁਪਏ ਦਾ ਜੀ।
ਇਹ ਐਮ ਸੀ ਐਲ ਦੀ। ਹਾਂਜੀ,
ਜੇ ਆਪਾਂ ਦ- ਕੱਟ ਦਸ ਮੰਗਾਵਾਂਗੇ ਪੀਸ ਤਾਂ ਇੱਕ ਸੌ ਇੱਕ ਸੌ ਤੀਹ ਰੁਪਏ ਦੇ ਹਿਸਾਬ ਨਾਲ।
ਇੱਕ ਸੌ ਤੀਹ ਰੁਪਏ ਦੇ ਪੀਸ ਦੇ ਹਿਸਾਬ ਨਾਲ ਲਾ ਲਓ।
ਠੀਕ ਹੈ ਜੀ। ਨੋ ਘਰ ਬੈਠੇ ਤੁਸੀਂ ਮੰਗਾ ਸਕਦੇ ਹੋ। ਸਕਰੀਨ ਉੱਤੇ ਬਾਈ ਦਾ ਨੰਬਰ ਚੱਲ ਰਿਹਾ, ਬਾਈ ਨਾਲ ਕੰਟੈਕਟ ਕਰ ਲਿਓ। ਤੇ ਅਗਲੀ ਵੀਡੀਓ ਵਿੱਚ ਵੀ ਆਪਾਂ ਕੋਈ ਕਾਸਮੈਟਿਕ ਦਾ ਸਮਾਨ ਲੈ ਕੇ ਆਵਾਂਗੇ। ਠੀਕ ਹੈ ਜੀ। ਤੁਸੀਂ ਸਾਡੀ ਵੀਡੀਓ ਦੇ ਵਿੱਚ ਬਣੇ ਰਹੀਓ। ਅਜਿਹੀਆਂ ਹੋਰ ਵੀਡੀਓ ਲਈ ਸਾਡੇ ਚੈਨਲ ਨੂੰ monu fashion hub ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਕਰੋ ਜੀ। ਧੰਨਵਾਦ।